ਆਪਣੇ ਕੋਲ ਵੀਰੇ ਇੱਕ ਹਜ਼ਾਰ ਰੁਪਏ ਤੋਂ ਲੈ ਕੇ ਪੰਜਾਹ ਹਜ਼ਾਰ ਰੁਪਏ ਤੱਕ ਆਪਣੇ ਕੋਲ ਰੈਂਟ ਤੇ ਗੱਡੀ ਹੈਗੀ ਆ।
ਹਾਂਜੀ, ਠੀਕ ਹੈ ਬਾਈ।
ਛੋਟੀ ਤੋਂ ਛੋਟੀ ਗੱਡੀ, ਵੱਡੀ ਤੋਂ ਵੱਡੀ ਗੱਡੀ।
ਹੂੰ ਹੂੰ ਠੀਕ ਹੈ।
ਜਿਵੇਂ ਅਲਟੋ ਤੋਂ ਸਟਾਰਟ ਕਰ ਲਓ, ਅਲਟੋ ਤੋਂ ਲੈ ਕੇ ਜੀ ਵੈਗਨ ਤੱਕ ਵੀ ਆਪਣੇ ਕੋਲ ਗੱਡੀ ਹੈਗੀਆਂ ਨੇ।
ਹਾਂਜੀ ਹਾਂ, ਠੀਕ ਹੈ, ਸਾਰਾ ਕੁਝ ਮਿਲ ਜਾਣਾ।
ਬਿਲਕੁਲ ਜੀ। ਚੰਡੀਗੜ੍ਹ ਏਅਰਪੋਰਟ, ਅੰਮ੍ਰਿਤਸਰ ਏਅਰਪੋਰਟ, ਦਿੱਲੀ ਏਅਰਪੋਰਟ ਵੀ ਆਪਾਂ ਗੱਡੀ ਪ੍ਰੋਵਾਈਡ ਕਰ ਦਿੰਦੇ ਹਾਂ।
ਹੂੰ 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 ਠੀਕ ਹੈ ਬਾਈ। ਘੱਟੋ ਘੱਟ ਕਿੰਨੇ ਟਾਈਮ ਵਾਸਤੇ ਤੁਸੀਂ ਕਾਰ ਦੋਗੇ ਉਹਨੂੰ ਤੇ ਵੱਧੋ ਵੱਧ ਜਿੰਨੇ ਮਰਜ਼ੀ ਟਾਈਮ ਦਾ ਲਈ ਸਕਦਾ ਬਾਈ?
ਹਾਂਜੀ, ਪਰ ਜੋ ਆਪਣਾ ਰੇਟ ਹੈਗਾ, ਆਪਣਾ ਬਿਲਕੁਲ ਜਾਇਜ਼ ਰੇਟ ਆ।
ਠੀਕ ਹੈ ਬਾਈ।
ਮੈਥੋਂ ਗੱਡੀਆਂ ਕਈ ਮੁੰਡੇ ਮੈਥੋਂ ਹੀ ਲੈ ਕੇ ਅੱਗੇ ਦਿੰਦੇ ਨੇ, ਅੱਗੇ ਰੈਂਟ ਤੇ ਦਿੰਦੇ ਨੇ।
ਹੂੰ ਹੂੰ ਰੈਂਟ ਤੇ ਹੂੰ
ਆਪਣਾ ਆਪਣਾ ਜੋ ਰੇਟ ਹੈਗਾ ਪੂਰੇ ਆਲ ਪੰਜਾਬ ਦੇ ਵਿੱਚ ਬਿਲਕੁਲ ਜੈਨੂਅਨ ਰੇਟ ਹੈਗਾ।
ਹੂੰ ਹੂੰ ਠੀਕ ਹੈ ਬਾਈ। ਇਹ ਥਾਰ ਆ ਗਈ, ਇਹ ਮੋਸਟ ਡਿਮਾਂਡਿੰਗ ਕਾਰ ਆ ਗਈ ਅੱਜ ਕੱਲ੍ਹ ਦੇ ਮੁੰਡੇ ਖੁੰਡਿਆਂ ਦੀ, ਹਨਾ ਵੀ ਵੀ ਇਹ ਆ ਕੇ ਅਸੀਂ ਥਾਰ ਹੀ ਚਲਾਉਣੀ ਆ ਬਈ, ਹਨਾ।
ਹਾਂਜੀ ਜੀ, ਬਿਲਕੁਲ। ਹਾਂਜੀ ਵੀਰੇ। ਹਾਂਜੀ ਬਾਈ
ਤੇ ਇਹ ਕਾਰ ਹੈਗੀ ਅਗਲੀ ਆਪਣੇ ਲਵੇ, ਜਿਵੇਂ ਆਹ ਆ ਗਈ, ਇਹ ਆ ਗਈ ਬਲੈਕ ਸਕਾਰਪੀਓ, ਬਲੈਕ ਪੈਂਥਰ ਬੋਲਦੀ ਆਪਾਂ ਬਈ, ਹਨਾ।
ਜੀ।
ਤੇ ਇਹ ਵੀ ਕਾਰ ਅੱਜ ਆਪਣੇ ਲਵੇ ਅਵੇਲੇਬਲ ਆ। ਇਹਦੇ ਵਿੱਚ ਮੈਂ ਮੈਂ ਪਹਿਲਾਂ ਦੱਸਿਆ ਤੁਹਾਨੂੰ ਬਾਈ, ਮੋਡੀਫਾਈ ਅਗਰ ਕਿਸੇ ਨੂੰ ਕਾਰ ਚਾਹੀਦੀ ਹੋਵੇ ਬਈ, ਹਨਾ, ਤਾਂ ਆਈ ਵਾਲੀ ਕਾਰ ਵੀ ਤੁਸੀਂ ਬਾਈ ਹਨਾ ਤੋਂ ਲੈ ਕੇ ਜਾ ਸਕਦੇ ਹੋਗੇ। ਤੇ ਬਾਕੀ
ਬਾਈ ਸਿੱਧੂ ਵੀ ਲੈ ਕੇ ਗਿਆ ਆਪਣੇ ਤੋਂ ਇਹ ਇੱਕ ਦੋ ਵਾਰ।
ਅੱਛਾ, ਇਹੀ ਕਾਰ, ਠੀਕ ਹੈ।
ਹਾਂਜੀ ਹਾਂਜੀ ਵੀਰੇ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਤੇ ਸਵਾਗਤ ਆ ਬਾਈ ਤੁਹਾਡਾ My Ride Dhuri page ਦੇ ਉੱਤੇ। ਅੱਜ ਆਪਾਂ ਬਾਈ ਸੰਗਰੂਰ ਖੜਿਆ ਸਰਦਾਰ ਸਾਹਿਬ ਰੈਂਟਲ ਕਾਰਸ ਦੇ ਉੱਤੇ। ਜਿਹੜਾ ਕੋਈ ਮੇਰਾ ਭਰਾ ਹੈਗਾ ਬਈ, ਅਗਰ ਕੋਈ ਰੈਂਟ ਤੇ ਕਾਰ ਲੈਣਾ ਚਾਹੁੰਦਾ ਵੀ, ਮਤਲਬ ਕੋਈ ਐਨ ਆਰ ਆਈ ਭਰਾ ਹੋਵੇ, ਠੀਕ ਹੈ, ਜਿਹੜਾ ਕੋਈ ਇੰਡੀਆ ਦੇ ਵਿੱਚ ਆ ਰਿਹਾ, ਤੁਸੀਂ ਚਾਹੁੰਦੇ ਆ ਬਈ ਯਾਰ ਅਸੀਂ ਕਾਰ ਬਾਏ ਨਹੀਂ ਕਰਨੀ, ਅਸੀਂ ਮਹੀਨਾ ਖੰਡ ਕੁ ਰਹਿਣਾ ਤੇ ਅਸੀਂ ਕਾਰ ਰੈਂਟ ਤੇ ਲੈਣੀ ਹੈ ਤੇ ਉਸ ਤੋਂ ਬਾਅਦ ਅਸੀਂ ਚਲੇ ਜਾਣਾ ਬਾਈ ਹੋਰਾਂ ਨੂੰ ਸਮਾ ਕੇ ਬਈ, ਹਨਾ। ਤੇ ਬਾਈ ਇਹ ਵੀਡੀਓ ਤੁਹਾਡੇ ਵਾਸਤੇ ਆ, ਐਂਡ ਤੱਕ ਦੇਖਿਓ ਬਈ, ਹਨਾ। ਤੇ ਹੋਰ ਵੀ ਤੁਹਾਨੂੰ ਜਿਵੇਂ ਵੈਡਿੰਗ ਕਾਰਾਂ ਅਗਰ ਕਿਸੇ ਲੈਣੀਆਂ ਨੇ, ਕੋਈ ਵੈਡਿੰਗ ਵਾਸਤੇ ਬੁੱਕ ਕਰਾਉਣਾ ਤੇ ਬਾਈ ਹੁਣੀ ਬੁੱਕ ਕਰਾ ਲਿਓ ਮੇਰਾ ਭਾਈ। ਫਿਰ ਉਸ ਤੋਂ ਬਾਅਦ ਹਨਾ ਮਤਲਬ ਵੀ ਗੱਲ ਕਰਦੇ ਵੀ ਅਵੇਲੇਬਿਲਟੀ ਨਹੀਂ ਰਹਿੰਦੀ ਬਈ ਕਾਰਾਂ ਦੀ, ਹਨਾ ਵੀਰੇ?
ਹਾਂਜੀ, ਬਿਲਕੁਲ ਅਵੇਲੇਬਿਲਟੀ ਨਹੀਂ ਰਹਿੰਦੀ ਹੈਗੀ ਵੀ ਜਿਵੇਂ ਹੁਣ ਸੀਜ਼ਨ ਸਟਾਰਟ ਹੋਣਾ ਵੀਰ ਜੀ, ਤਾਂ ਪਹਿਲਾਂ ਹੀ ਸਾਰੇ ਐਨ ਆਰ ਆਈ ਭਰਾ ਆਪਣੇ ਬੁਕਿੰਗ ਕਰਵਾ ਲੈਂਦੇ ਹੈਗੇ ਆ ਲਾਸਟ ਦੇ ਵਿੱਚ, ਮੰਥ ਲਾਸਟ ਵਿੱਚ ਜਾਂ ਸਤੰਬਰ ਦੇ ਵਿੱਚ, ਜਦੋਂ ਵੀ ਉਹਨਾਂ ਨੇ ਆਉਣਾ ਗਾ ਇੱਕ ਮਹੀਨਾ ਪਹਿਲਾਂ ਉਹ ਬੁਕਿੰਗ ਕਰਵਾ ਲੈਂਦੇ ਹੈਗੇ।
ਹੂੰ ਹਾਂਜੀ ਹਾਂ। ਹੂੰ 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 ਹਾਂਜੀ ਹਾਂਜੀ, ਠੀਕ ਹੈ ਵੀਰੇ।
ਹਾਂਜੀ,
ਤੇ ਬਈ ਅੱਜ ਆਪਣੇ ਲਈ ਕਾਰਾਂ ਕਿਹੜੀ ਕਿਹੜੀ ਰਹਿਣਗੀਆਂ?
ਆਪਣੇ ਕੋਲ ਵੀਰੇ ਸਾਰੀਆਂ ਕਾਰਾਂ ਨੇਗੀਆਂ, ਮੇਨ ਮੇਨ ਕਾਰਾਂ ਤੁਹਾਨੂੰ ਨਾਮ ਦੱਸਾਂਗੇ।
ਹਾਂਜੀ।
Fortuner, Scorpio, Jaguar, Range Rover ਵੀ ਹੈਗੀ ਆਪਣੇ ਕੋਲੇ।
ਹੂੰ ਹੂੰ ਹੂੰ
ਸਕੋਰਪੀਓ ਆਪ ਨੂੰ ਪੁਰਾਣੀ ਵੀ ਮਿਲ ਜੂ, ਨਵੀਂ ਸ਼ੇਪ ਵੀ ਮਿਲ ਜੂਗੀ, ਤੇ ਸਕੋ ਫੋਰਚੂਨਰ ਆਪਾਂ ਨੂੰ ਨਵੀਂ ਸ਼ੇਪ ਵੀ ਮਿਲ ਜੂ, ਪੁਰਾਣੀ ਸ਼ੇਪ ਵੀ ਮਿਲ ਜੂਗੀ, ਤੇ ਸਾਰੇ ਤਰ੍ਹਾਂ ਦੀ ਆਪਣੇ ਕੋਲ ਕਾਰਾਂ ਮਿਲ ਜਾਣਗੀਆਂ।
ਹੂੰ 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 ਹੂੰ
ਜਿਹੜੀ ਵੀ ਉਹਨਾਂ ਨੂੰ ਕਾਰ ਚਾਹੀਦੀ ਆ, ਆਪਾਂ ਉਹ ਪੂਰੀ ਅਵੇਲੇਬਿਲਟੀ ਆਪਾਂ ਦੇ ਦਾਂਗੇ ਉਹਨਾਂ ਨੂੰ।
ਠੀਕ ਹੈ ਬਾਈ। ਅੱਛਾ, ਮੈਂ ਇੱਕ ਛੋਟੀ ਜਿਹੀ ਗੱਲ ਕਰਾਂ ਬਾਈ, ਆਪਣੇ ਲਵੇ ਰੈਂਟ ਤੇ ਗੱਡੀ ਕਿੰਨੇ ਕੁ ਰੁਪਏ ਤੋਂ ਸਟਾਰਟ ਆ ਤੇ ਐਂਡਿੰਗ ਕਿੰਨਾ ਕੁ ਰੁਪਏ ਤੱਕ ਆ?
ਆਪਣੇ ਕੋਲ ਵੀਰੇ ਇੱਕ ਹਜ਼ਾਰ ਰੁਪਏ ਤੋਂ ਲੈ ਕੇ ਪੰਜਾਹ ਹਜ਼ਾਰ ਰੁਪਏ ਤੱਕ ਆਪਣੇ ਕੋਲ ਰੈਂਟ ਤੇ ਗੱਡੀ ਹੈਗੀ ਆ।
ਹਾਂਜੀ, ਠੀਕ ਹੈ ਬਾਈ।
ਛੋਟੀ ਤੋਂ ਛੋਟੀ ਗੱਡੀ, ਵੱਡੀ ਤੋਂ ਵੱਡੀ ਗੱਡੀ।
ਹੂੰ ਹੂੰ ਠੀਕ ਹੈ।
ਜਿਵੇਂ ਅਲਟੋ ਤੋਂ ਸਟਾਰਟ ਕਰ ਲਓ, ਅਲਟੋ ਤੋਂ ਲੈ ਕੇ ਜੀ ਵੈਗਨ ਤੱਕ ਵੀ ਆਪਣੇ ਕੋਲ ਗੱਡੀ ਹੈਗੀਆਂ ਨੇ।
ਹਾਂਜੀ ਹਾਂ, ਠੀਕ ਹੈ, ਸਾਰਾ ਕੁਝ ਮਿਲ ਜਾਣਾ।
ਬਿਲਕੁਲ ਜੀ,
ਠੀਕ ਹੈ ਬਾਈ। ਤੇ ਬਾਈ ਤੁਹਾਨੂੰ ਆਪਾਂ ਸਾਰੀਆਂ ਗੱਡੀਆਂ ਦਿਖਾਉਣਾ ਮੇਰਾ ਭਾਈ, ਐਂਡ ਤੱਕ ਬਣੇ ਰਹੋ। ਸਾਰੀਆਂ ਕਾਰਾਂ ਤੁਹਾਨੂੰ ਟਿਪ ਟੌਪ ਕਾਰਾਂ ਦਵਾਂਗੇ ਤੇ ਤੁਹਾਨੂੰ ਵਾਈਟ ਪਲੇਟ ਦੀਆਂ ਕਾਰਾਂ ਦਵਾਂਗੇ। ਜਿਹੜੇ ਮੇਰੇ ਭਰਾ ਕਹਿੰਦੇ ਨੇ ਨਾ ਬਾਈ ਸਾਨੂੰ ਇਹ ਵਾਈਟ ਪਲੇਟ ਤੇ ਪੀਵੀ ਨੰਬਰ ਦੀਆਂ ਕਾਰਾਂ ਚਾਹੀਦੀਆਂ ਨੇ।
ਬਿਲਕੁਲ। ਐਨ ਆਰ ਭਰਾਵਾਂ ਦੀ ਇੱਕੋ ਹੀ ਡਿਮਾਂਡ ਹੁੰਦੀ ਹੈ ਵੀ ਸਾਨੂੰ ਪੀਬੀ ਨੰਬਰ ਕਾਰ ਹੋਵੇ, ਬਲੈਕ ਪਲੇਟ ਨਾ ਹੋਵੇ, ਘਰ ਦੀ ਯੂਜ਼।
ਹਾਂ ਹਾਂ, ਠੀਕ ਹੈ।
ਜਿਹੜੇ ਸਾਰੀਆਂ ਗੱਡੀਆਂ ਆਪਣੇ ਖੜੀਆਂ ਨੇ ਨਾ, ਜਿੰਨੀਆਂ ਵੀ ਖੜੀਆਂ ਨੇ ਆਪਣੇ, ਸਾਰੀਆਂ ਵੀਰੇ ਘਰੇ ਯੂਜ਼ ਕਾਰਾਂ ਨੇਗੀਆਂ।
ਹੂੰ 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 ਠੀਕ ਹੈ ਬਾਈ।
ਆਪਾਂ ਜਦੋਂ ਸੀਜ਼ਨ ਸਟਾਰਟ ਹੁੰਦਾ, ਆਪਾਂ ਉਦੋਂ ਐਨ ਆਰ ਆਈ ਭਰਾਵਾਂ ਨੂੰ ਯੂਜ਼ ਕਰਨ ਵਾਸਤੇ ਦੇ ਦਿੰਦੇ ਹੈਗੇ, ਤੇ ਆਪਾਂ ਉਹਨਾਂ ਤੋਂ ਜਿਹੜਾ ਹੁੰਦਾ ਆਪਣਾ ਰੈਂਟ ਹੁੰਦਾ ਉਹ ਲੈ ਲੈਂਦੇ ਹੈਗੇ।
ਹੂੰ ਹੂੰ ਠੀਕ ਹੈ, ਠੀਕ ਹੈ ਬਾਈ। ਤੇ ਆਪਾਂ ਦਿਖਾਈਏ ਵੀਰੇ ਪਹਿਲੀ ਕਾਰ ਤੋਂ। ਤੇ ਪਹਿਲੀ ਕਾਰ ਜਿਹੜੀ ਆਪਾਂ ਤੁਹਾਨੂੰ ਦੇਣ ਜਾ ਰਹੇ ਹਾਂ ਬਾਈ ਹਨਾ, ਆਪਣੇ Punjabi ਭਰਾਵਾਂ ਦੀ ਹਰਮਨ ਪਿਆਰੀ ਕਾਰ ਆ ਬਾਈ ਹਨਾ, ਜਿਹੜੇ ਲੈਣ ਨੂੰ ਬੰਦਾ ਕਹਿੰਦਾ ਵੀ ਹਾਂ ਯਾਰ ਅਸੀਂ ਜੇ ਕਾਰ ਲੈਣੀ ਆ ਕੋਈ ਜ਼ਿੰਦਗੀ ਤਾਂ ਫੋਰਚੂਨਰ ਲੈਣੀ ਆ, ਇਸ ਤੋਂ ਉੱਪਰ ਦੀ ਤਾਂ ਰੱਬ ਹੈ ਹਨਾ ਬਾਈ।
ਹਾਂਜੀ ਵੀਰੇ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ, ਹਾਂਜੀ
ਤੇ ਫੋਰਚੂਨਰ ਖੜੀ ਆ ਬਾਈ ਅੱਜ ਆਪਣੇ ਲਵੇ, ਦੇਖੋ ਨਵੀਂ ਸ਼ੇਪ ਤੇ ਪੁਰਾਣੀ ਸ਼ੇਪ ਦੋਨੇ ਖੜੀਆਂ ਬਾਈ, ਇੱਧਰਲੀ ਵੀ ਦਿਖਾ ਦਿੰਦੇ ਆਪਾਂ ਹਨਾ। ਤੇ ਇਹ ਦੋਨੇ ਕਾਰਾਂ ਅਵੇਲੇਬਲ ਆਪਣੇ ਲਵੇ ਹੈਗੀਆਂ ਬਾਈ ਹਨਾ। ਆਪਾਂ ਇਹ ਨਾ ਕਹੀ ਵੀ ਆਪਣੇ ਲਵੇ ਇੱਕ ਦੋ ਕਾਰਾਂ ਬਈ, ਜਿੰਨੀਆਂ ਮਰਜ਼ੀ ਕਾਰਾਂ ਲੈ ਲਿਓ।
ਹਾਂਜੀ,
ਤੇ ਬਾਈ ਇਹ ਕਾਰ ਆ ਜਿਹੜੀ ਹਨਾ, ਮੈਂ ਇਹਦੀ ਗੱਲ ਕਰ ਲਾਂ ਬਾਈ, ਤੇ ਇਹ ਆਪਣੇ ਲਵੇ ਮੈਨੂਅਲ ਆਟੋ ਦੋਨਾਂ 'ਚ ਮਿਲ ਜਾਣਗੀਆਂ ਬਾਈ।
ਬਿਲਕੁਲ ਹਾਂਜੀ। ਮੈਨੂਅਲ ਵੀ ਮਿਲ ਜੂਗੀ, ਆਟੋ ਮਿਲ ਜੂ ਵੀਰੇ, ਬਲੈਕ ਵੀ ਮਿਲ ਜੂ, ਵਾਈਟ ਵੀ ਮਿਲ ਜੂ, ਜੋ ਤੁਹਾਨੂੰ ਚਾਹੀਦੀ ਆ।
ਠੀਕ ਆ ਬਾਈ। ਤੇ ਇਹ ਹਾਂ ਹਾਂ ਜਿੱਦਾਂ ਦੀ ਮਰਜ਼ੀ ਅਵੇਲੇਬਿਲਟੀ ਚਾਹੀਦੀ ਬੰਦੇ ਨੂੰ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ
ਹੂੰ ਹੂੰ ਇੱਕ ਬਾਈ ਹਨਾ ਛੋਟੀ ਜਿਹੀ ਗੱਲ ਹੈ, ਜਿਵੇਂ ਭਾਈ ਕਹਿੰਦੇ ਹੁੰਦੇ ਨੇ ਜਿਹੜਾ ਕੋਈ ਮੇਰਾ ਭਰਾ ਕੋਈ ਕੈਨੇਡਾ ਅਮਰੀਕਾ ਜਿੱਥੋਂ ਵੀ ਆ ਰਿਹਾ ਬਾਈ ਹਨਾ, ਤੇ ਉਹਦੇ ਵਿੱਚ ਕਹਿੰਦੇ ਨੇ ਵੀ ਸਾਨੂੰ ਏਅਰਪੋਰਟ ਤੇ ਹੀ ਗੱਡੀ ਮਿਲ ਜੇ, ਉੱਤਰਦੇ ਸਾਰ ਅਸੀਂ ਗੱਡੀ 'ਚ ਬੈਠੀਏ।
ਹਾਂਜੀ ਜੀ, ਬਿਲਕੁਲ, ਹਾਂਜੀ ਹਾਂਜੀ, ਬਿਲਕੁਲ। ਆਪਾਂ ਚੰਡੀਗੜ੍ਹ ਏਅਰਪੋਰਟ, ਅੰਮ੍ਰਿਤਸਰ ਏਅਰਪੋਰਟ, ਦਿੱਲੀ ਏਅਰਪੋਰਟ ਵੀ ਆਪਾਂ ਗੱਡੀ ਪ੍ਰੋਵਾਈਡ ਕਰ ਦਿੰਦੇ ਹਾਂ।
ਹੂੰ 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 ਠੀਕ ਆ ਬਾਈ, ਵੀ ਪਹਿਲਾਂ ਬੁਕਿੰਗ ਅਮਾਉਂਟ ਆਪਦੀ ਜਮ੍ਹਾਂ ਕਰਾ ਦਿਓ ਬਾਈ ਹਨਾ, ਤੁਹਾਡੀ ਗੱਡੀ ਤੁਹਾਡੇ ਹੱਥ 'ਚ ਆ ਜਾਓ।
ਬਿਲਕੁਲ, ਪਹਿਲਾਂ ਟੋਕਨ ਮਨੀ ਪਹਿਲਾਂ ਉਹ ਦੇ ਦੇਣ ਸਾਨੂੰ ਅਤੇ ਅਸੀਂ ਆਪਾਂ ਨੂੰ ਉਹਨਾਂ ਕੋਲ ਗੱਡੀ ਪਹੁੰਚਦੀ ਕਰ ਦਾਂਗੇ
ਹੂੰ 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 ਠੀਕ ਹੈ। ਅੱਛਾ ਹੁਣ ਮੈਂ ਰੈਂਟ ਦੀ ਗੱਲ ਕਰਾਂ ਬਈ ਹਨਾ, ਜਿਵੇਂ ਇਹ ਫੋਰਚੂਨਰ ਹੈ ਬਈ, ਇਹ ਨਵੀਂ ਸ਼ੇਪ ਹੈ, ਇਹਦਾ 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 ਕਿੰਨਾ ਕੁ ਰੈਂਟ ਹੁੰਦਾ ਗਾ ਆਪਾਂ ਨੂੰ?
ਜੀ। ਵੀਰੇ ਇਹਦਾ ਸਟਾਰਟਿੰਗ ਰੈਂਟ ਹੈਗਾ ਗਾ ਪੈਂਹਠ ਸੌ ਰੁਪਏ ਤੋਂ ਲੈ ਕੇ ਸੱਤ ਹਜ਼ਾਰ ਦੇ ਵਿੱਚ ਵਿੱਚ।
ਹੂੰ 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 ਠੀਕ ਹੈ ਬਈ।
ਉਹ ਸੀਜ਼ਨ ਦੇ ਅਕੋਰਡਿੰਗ ਹੁੰਦਾ ਗਾ। ਕਈ ਵਾਰ ਸੀਜ਼ਨ ਪੀਕ 'ਤੇ ਹੁੰਦਾ ਗਾ ਤਾਂ ਆਪਾਂ ਆਪਾਂ ਸੱਤ ਹਜ਼ਾਰ ਰੁਪਏ ਦੇ ਦਿੰਦੇ ਹਾਂ, ਥੋੜ੍ਹਾ ਡਾਊਨ ਚਲੇ ਜਾਂਦਾ ਤਾਂ ਆਪਾਂ ਛੇ ਹਜ਼ਾਰ ਪੈਂਹਠ ਸੌ ਰੁਪਏ ਵੀ ਦੇ ਦਿੰਦੇ ਹਾਂ।
ਹਾਂ ਹਾਂ ਹਾਂਜੀ ਹਾਂਜੀ ਠੀਕ ਹੈ ਬਾਈ। ਲੈ ਵੀ ਨਵੀਂ ਸ਼ੇਪ ਦਾ ਠੀਕ ਹੈ ਬਾਈ, ਇਹਦਾ ਛੇ ਸੱਤ ਹਜ਼ਾਰ ਰੁਪਏ ਰੈਂਟ ਹੁੰਦਾ। ਜੇ ਕਿਸੇ ਹੋਰ ਪਾਸੋਂ ਵੀ ਗੱਲ ਕਰੀਏ ਤਾਂ ਘੱਟੋ ਘੱਟ ਪਚਾਸੀ ਸੌ ਨੌ ਹਜ਼ਾਰ ਰੁਪਏ ਰੈਂਟ ਹੁੰਦਾ ਬਾਈ ਹਨਾ, ਆਪਾਂ ਹੋਰ ਪਾਸੇ ਦੇਖਦੇ ਹਾਂ ਅਗਰ।
ਬਿਲਕੁਲ, ਹਾਂਜੀ ਹਾਂਜੀ
ਤੇ ਉਹਦੇ ਨਾਲ ਹੀ ਬਈ ਆਪਣੇ ਲਈ ਪੁਰਾਣੀ ਸ਼ੇਪ ਵੀ ਖੜੀ ਹੈ ਹੁਣ ਇਹ ਬਈ ਹਨਾ। ਕਈਆਂ ਦੀ ਪਸੰਦ ਪੁਰਾਣੀ ਵੀ ਹੁੰਦੀ ਹੈ ਨਾ, ਕੋਈ ਓਲਡ ਮੰਗਦੇ ਨੇ ਬਈ ਹਨਾ, ਯਾਰ ਸਾਨੂੰ ਚਾਹੀਦੀ ਪੁਰਾਣੀ ਹੈ,
ਹਾਂਜੀ, ਬਿਲਕੁਲ, ਹਾਂਜੀ ਹਾਂਜੀ ਹਾਂਜੀ। ਵੀਰੇ ਫੋਰਚੂਨਰ ਦਾ ਤਾਂ ਜ਼ਮਾਨਾ ਨਾ ਕਦੇ ਅੱਜ ਤੋਂ ਗਿਆ ਗਾ ਨਾ ਜਾਣਾ ਗਾ।
ਹਾਂ ਨਗਦ ਜਾਣਾ। ਤੇ ਇਹ ਇਹਦਾ ਇਹਦਾ ਕਿੰਨਾ ਕੁ ਰੈਂਟ ਹੁੰਦਾ ਆਪਣੇ ਲਵੇ?
ਵੀਰੇ ਇਹਦਾ ਆਪਣਾ ਰੈਂਟ ਪੈਂਤੀ ਸੌ ਰੁਪਇਆ ਪੀਕ। ਹਾਂਜੀ ਹਾਂਜੀ, ਬਾਕੀ ਆਪਾਂ ਸੀਜ਼ਨ ਦੇ ਅਕੋਰਡਿੰਗ ਆਪਾਂ ਤਿੰਨ ਹਜ਼ਾਰ ਰੁਪਏ ਵੀ ਕਰ ਲੈਂਦੇ ਹਾਂ।
ਪੈਂਤੀ ਸੌ ਰੁਪਇਆ ਵੱਧ ਤੋਂ ਵੱਧ। ਠੀਕ ਹੈ ਬਈ। ਤੇ ਹੁਣ ਬਈ ਕੋਈ ਹੈਗਾ ਕੋਈ ਮੇਰਾ ਭਾਈ ਹਨਾ, ਘੱਟੋ ਘੱਟ ਕਿੰਨੇ ਟਾਈਮ ਵਾਸਤੇ ਤੁਸੀਂ ਕਾਰ ਦੋਗੇ ਉਹਨੂੰ, ਤੇ ਵੱਧ ਤੋਂ ਵੱਧ ਜਿੰਨੇ ਮਰਜ਼ੀ ਟਾਈਮ ਤਾਂ ਲਈ ਸਕਦਾ ਬਾਈ?
ਹਾਂਜੀ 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 ਹਾਂਜੀ, ਘੱਟ ਤੋਂ ਘੱਟ ਵੀਰੇ ਆਪਣਾ ਟਾਰਗੇਟ ਰੱਖਿਆ ਹੋਇਆ ਵੀ ਦਸ ਦਸ ਦਿਨ, ਉਸ ਤੋਂ ਵੱਧ ਹੀ ਦਿੰਦੇ ਹਾਂ।
ਦਸ ਦਿਨ। ਦਸ ਦਿਨ ਲਾਈ ਮਿੱਤਰੋ ਬਈ ਹਨਾ, ਤੁਸੀਂ ਸਿਰਫ ਦਸ ਦਿਨਾਂ ਤੋਂ ਤੁਸੀਂ ਆਪਦਾ ਕਾਰ ਨੂੰ ਲੈ ਕੇ ਜਾ ਸਕਦੇ ਹੋਗੇ।
ਹਾਂਜੀ
ਉਸ ਤੋਂ ਬਾਅਦ ਤੁਸੀਂ ਵੱਧ ਤੋਂ ਵੱਧ ਜਿੰਨੇ ਮਰਜ਼ੀ ਦਿਨ ਆਪਣੇ ਲਵੇ ਕਾਰ ਰੱਖ ਸਕਦੇ ਹੋਗੇ, ਠੀਕ ਹੈ। ਇਹ ਕਾਰ ਬਾਈ ਫੋਰਚੂਨਰ ਹੈਗੀ, ਠੀਕ ਆ, ਤਿੰਨ ਹਜ਼ਾਰ ਪੈਂਤੀ ਸੌ ਚਾਰ ਹਜ਼ਾਰ ਤੱਕ ਹੱਦ ਬਈ ਇਹਨਾਂ ਰੇਟ ਇਹਦਾ ਜਾਂਦਾਗਾ ਰੈਂਟ ਦਾ ਪਰ ਡੇ ਦੇ ਹਿਸਾਬ ਨਾਲ ਤੁਸੀਂ ਇਹ ਕਾਰ ਲੈ ਕੇ ਜਾ ਸਕਦੇ ਹੋਗੇ। ਤੇ ਅਗਲੀ ਆਪਣੇ ਲਵੇ ਕਾਰ ਆਉਂਦੀ ਹੈਗੀ ਜਿਵੇਂ ਸਕਾਰਪੀਓ ਕਾਰ ਹੈਗੀ, ਗੁਰਪ੍ਰੀਤ ਦਿਖਾਊਗਾ ਇੱਧਰ, ਇਹ ਹੈਗੀ ਆਪਣੇ ਲਵੇ ਨਵੀਂ ਸ਼ੇਪ ਦੇ ਵਿੱਚ ਬਈ ਹਨਾ।
ਹਾਂਜੀ ਜੀ।
ਇਹ ਗੱਡੀਆਂ ਦੇ ਵਿੱਚ ਆਟੋ ਮੈਨੂਅਲ ਸਾਰੇ ਮਿਲ ਜਾਂਦੀਆਂ।
ਆਟੋ ਵੀ ਮਿਲ ਜੂ ਵੀਰੇ, ਮੈਨੂਅਲ ਵੀ ਮਿਲ ਜੂਗੀ।
ਹੂੰ ਹੂੰ ਇਹਦਾ ਰੈਂਟ ਕਿੰਨਾ ਕੁ ਹੁੰਦਾ ਬਾਈ?
ਇਹਦਾ ਵੀਰੇ ਇਹਦਾ ਵੀ ਪੈਂਤੀ ਕੁ ਸੌ ਰੁਪਇਆ, ਤਿੰਨ ਹਜ਼ਾਰ ਪੈਂਤੀ ਸੌ ਰੁਪਇਆ ਚੱਲਦਾ ਗਾ।
ਠੀਕ ਹੈ, ਹਾਂਜੀ ਹਾਂਜੀ
ਜਦੋਂ ਪੀਕ 'ਤੇ ਚਲੇ ਜਾਂਦੀ ਹੈਗੀ ਉਦੋਂ ਚਾਰ ਹਜ਼ਾਰ ਰੁਪਏ ਵੀ ਚੱਲਦਾ, ਪਰ ਆਪਣਾ ਜੋ ਰੇਟ ਰੱਖਿਆ ਹੋਇਆ ਹੈਗਾ ਉਹ ਆਪਣਾ ਪੈਂਤੀ ਸੌ ਰੁਪਏ ਹੀ ਹੈਗਾ।
ਹੂੰ ਹੂੰ ਪੈਂਤੀ ਸੌ ਰੁਪਏ ਰੇਟ।
ਲਾਸਟ ਰੇਟ ਆਪਣਾ ਪੈਂਤੀ ਸੌ ਰੁਪਇਆ।
ਓਕੇ।
ਬਾਕੀ ਆਪਾਂ ਨੂੰ ਪਤਾ ਨਹੀਂ ਗਾ ਜੋ ਕੋਈ ਚਾਰ ਹਜ਼ਾਰ ਦਿੰਦਾ, ਕੋਈ ਪੰਤਾਲੀ ਸੌ, ਆਪਾਂ ਨੂੰ ਨਹੀਂ ਪਤਾ।
ਹੂੰ ਹੂੰ
ਪਰ ਜੋ ਆਪਣਾ ਰੇਟ ਹੈਗਾ ਆਪਣਾ ਬਿਲਕੁਲ ਜਾਇਜ਼ ਰੇਟ ਆ।
ਠੀਕ ਹੈ ਬਾਈ।
ਮੈਥੋਂ ਗੱਡੀਆਂ ਕਈ ਮੁੰਡੇ ਮੈਤੋਂ ਹੀ ਲੈ ਕੇ ਅੱਗੇ ਦਿੰਦੇ ਨੇ, ਅੱਗੇ ਰੈਂਟ 'ਤੇ ਦਿੰਦੇ ਨੇ।
ਹੂੰ ਹੂੰ ਰੈਂਟ ਤੇ।
ਆਪਣਾ ਆਪਣਾ ਜੋ ਰੇਟ ਹੈਗਾ ਪੂਰੇ ਆਲ ਪੰਜਾਬ ਦੇ ਵਿੱਚ ਬਿਲਕੁਲ ਜੈਨੂਅਨ ਰੇਟ ਹੈਗਾ।
ਹੂੰ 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 ਠੀਕ ਹੈ ਬਾਈ। ਤੇ ਬਾਈ ਇਹ ਵੀ ਬਹੁਤ ਵਧੀਆ ਬਾਈ ਹਨਾ, ਬਹੁਤ ਘੱਟ ਰੇਟ ਦੇ ਵਿੱਚ ਬਾਈ ਹੋਰੀ ਤੁਹਾਨੂੰ ਗੱਡੀਆਂ ਪ੍ਰੋਵਾਈਡ ਕਰਦੇ ਨੇ, ਉਹ ਵੀ ਰੈਂਟਲ ਦੇ ਉੱਤੇ, ਠੀਕ ਆ। ਤੇ ਹੁਣ ਇਹ ਕਾਰ ਆ ਬਾਈ ਹਨਾ, ਜਿਵੇਂ ਇਹ ਕਾਰ ਨਾ ਲੋਡਿੰਗ ਵਾਲੀ ਵੀ ਚੱਲਦੀ ਆ ਵੀ ਯਾਰ ਸਾਨੂੰ ਬਾਈ ਫੁੱਲ ਮੋਡੀਫਾਈ ਹੋਵੇ ਕਾਰ, ਅਸੀਂ ਉਹ ਲੈਣੀ ਆ ਕੇ, ਉਹ ਵੀ ਮਿਲ ਜਾਂਦੀਆਂ।
ਜੀ ਬਿਲਕੁਲ, ਹਾਂਜੀ ਬਿਲਕੁਲ, ਹਾਂਜੀ ਹਾਂਜੀ। ਜਿਵੇਂ ਵੀ ਉਹਨਾਂ ਦੀ ਉਹਨਾਂ ਦੀ ਡਿਮਾਂਡ ਰਹੇਗੀ ਵੀ ਸਾਨੂੰ ਕਾਰ ਦੇ ਵਿੱਚ ਆਹ ਚੀਜ਼ ਚਾਹੀਦਾ ਗਾ, ਤਾਂ ਆਪਾਂ ਥੋੜ੍ਹਾ ਬਹੁਤਾ ਉਹਨੂੰ ਮੋਡੀਫਾਈ ਕਰਕੇ ਦੇ ਦਿੰਦੇ ਹੁੰਦੇ ਹਾਂ।
ਹਾਂਜੀ ਹਾਂ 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 ਠੀਕ ਆ ਬਾਈ।
ਠੀਕ ਹੈ
ਅੱਛਾ, ਹੁਣ ਇਹ ਗੱਡੀਆਂ ਬਾਈ ਹਨਾ, ਜਿਵੇਂ ਆਉਂਦੇ ਨੇ ਬਾਈ, ਉਹ ਬਾਹਰਲਿਆਂ ਦੀ ਗੱਲ ਕਰੀਏ, ਉਹਨਾਂ ਦੇ ਪੇਪਰਾਂ ਉੱਪਰਾਂ ਦਾ ਹੋਰ ਹਿਸਾਬ ਹੁੰਦਾ ਕਿ ਆਪਣੀ ਜਿਹੜੀ ਗੱਡੀਆਂ ਆਪਣੇ ਲਵੇ ਸਾਰੀਆਂ, ਇਹਨਾਂ ਦੇ ਪੇਪਰ ਸਾਰੇ ਕੰਪਲੀਟ ਹੋਣਗੇ, ਇੰਸ਼ੋਰੈਂਸ ਪੋਲੂਸ਼ਨ ਵਗੈਰਾ?
ਜੀ। ਪੇਪਰ ਪੂਰੇ ਵਰਕ ਹੁੰਦੇ ਆ ਵੀਰੇ, ਫੁੱਲ ਇੰਸ਼ੋਰਡ ਹੁੰਦੀਆਂ ਨੇ ਗੱਡੀਆਂ, ਪੇਪਰ ਸਾਰੇ ਕੰਪਲੀਟ ਹੁੰਦੇ ਆ, ਪੀਬੀ ਨੰਬਰ ਗੱਡੀਆਂ ਹੁੰਦੀਆਂ, ਵਾਈਟ ਪਲੇਟ ਜੀ।
ਹੂੰ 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 ਪੀਵੀ ਨੰਬਰ ਗੱਡੀਆਂ ਹੋਣਗੀਆਂ ਵਾਈਟ ਪਲੇਟ ਤੇ, ਠੀਕ ਆ ਬਾਈ, ਲੈ ਵੀ ਠੀਕ ਆ। ਤੇ ਅਗਲੀ ਵੀ ਆਪਣੇ ਲਈ ਜਿਵੇਂ ਸਕਾਰਪੀਓ ਬਾਈ ਹਨਾ, ਇਹ ਤਾਂ ਸੇਮ ਉਹਦੇ ਨਾਲ ਦੀ ਹੋਏਗੀ। ਤੇ ਇਹ ਮਾਡਲ ਜਿਵੇਂ ਗੱਲ ਕਰਾਂ ਵੀ ਚੌਦਾਂ ਤੋਂ ਲੈ ਕੇ ਹਨਾ, ਜਿਵੇਂ ਨਵੀਂ ਸ਼ੇਪ ਸ਼ੁਰੂ ਹੋ ਗਈ ਸੀ ਬਾਈ,
ਹਾਂਜੀ, ਚੌਦਾਂ ਤੋਂ ਲੈ ਕੇ ਇੱਕੀ ਬਾਈ ਬਾਈ ਮਾਡਲ, ਤੇਈ ਮਾਡਲ ਤੱਕ ਵੀ ਆਪਣੇ, ਚੌਵੀ ਮਾਡਲ ਵੀ ਹੈਗੇ ਨੇ ਆਪਣੇ ਕੋਲੇ ਵੀਰੇ।
ਬਾਈ ਤੇਈ ਸਭ ਮਿਲ ਜਾਣਗੀਆਂ। ਠੀਕ ਆ ਬਾਈ। ਤੇ ਆ ਵੀ ਹੁੰਦੀ ਆ ਬਾਈ ਹਨਾ, ਇਹ ਆਪਾਂ ਹੂੰ
ਹਾਂ, ਕਈ ਮੇਰੇ ਵੀਰ ਇਹਦੇ ਸ਼ੌਕੀਨ ਨੇਗੇ
ਇਹ ਇਹ ਇਹਦਾ ਵੀ ਬਾਈ ਅੱਡੀ ਵੱਖਰਾ ਇੱਕ ਰੁਤਬਾ ਪੰਜਾਬ ਦੇ ਵਿੱਚ ਹਨਾ।
ਵੀਰੇ, ਇਹਦਾ ਵੀ ਹਾਂ ਇਹਦਾ ਵੱਖਰਾ ਹੀ ਰੁਤਬਾ ਹੈਗਾ। ਇਹ ਕਈ ਮੇਰੇ ਭਾਈ ਇਹਦੇ ਵੀ ਸ਼ੌਕੀਨ ਨੇਗੇ, ਅਤੇ ਆਪਾਂ ਫਿਰ ਉਹਨਾਂ ਵਾਸਤੇ ਹਰ ਇੱਕ ਚੀਜ਼ ਰੱਖਣੀ ਪੈਂਦੀ ਹੈ ਵੀਰੇ।
ਹਾਂ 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 ਹੂੰ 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 ਬਲ ਆਪਣਾ ਬਲੈਰੋ ਕਾਰ ਮਿਲ ਜਾਂਦੀ ਹੈ ਬਾਈ ਤੁਹਾਨੂੰ ਹਨਾ।
ਹਾਂਜੀ ਵੀਰੇ।
ਤੇ ਇਹ ਇਹ ਕਾਰ ਵੀ ਤੁਸੀਂ ਬਾਈ ਹਨਾ ਬਾਈ ਹੋਰਾਂ ਤੋਂ ਰੈਂਟ ਤੇ ਬਾਈ ਕਰ ਸਕਦੇ ਹੋਗੇ, ਇਹ ਵੀ ਬਹੁਤ ਘੱਟ ਰੇਟ ਦੇ ਵਿੱਚ ਤੁਹਾਨੂੰ ਕਾਰ ਮਿਲ ਜਾਣੀ ਹੈਗੀ।
ਜੀ
ਤੇ ਅਗਲੀ ਕਾਰ ਤੁਹਾਨੂੰ ਬਾਈ ਹਨਾ ਆਪਾਂ ਥਾਰ ਦਿੰਨੇ ਆਗੇ, ਥਾਰ ਤੇ ਬਲੈਕ ਸਕਾਰਪੀਓ। ਇਹ ਜ਼ਰੂਰੀ ਨਹੀਂ ਬਈ ਹਨਾ ਕਿਸੇ ਨੂੰ ਵੀ ਇਕੱਲਾ ਸਰਦਾਰੀ ਰੰਗ ਪਸੰਦ ਹੋਵੇ, ਕਿਸੇ ਨੂੰ ਬਲੈਕ ਰੰਗ ਵੀ ਪਸੰਦ ਹੁੰਦਾ ਬਈ ਹਨਾ, ਤੇ ਉਹ ਤੁਹਾਨੂੰ ਆਪਾਂ ਕਰ ਦਿੰਦੇ।
ਜੀ ਹਾਂਜੀ, ਜ਼ਿਆਦਾਤਰ ਡਿਮਾਂਡ ਜਿਹੜੀ ਬਲੈਕ ਕਲਰ ਦੀ ਹੁੰਦੀ ਆ ਵੀ।
ਹੂੰ ਬਲੈਕ ਕਲਰ ਦੇ ਵੀ ਤੁਹਾਨੂੰ ਆਪਾਂ ਦੋ ਕਾਰਾਂ ਆਪਣੇ ਲਈ ਆਹ ਖੜੀਆਂ ਬਈ ਹਨਾ, ਇਹ ਨਾ ਸਮਝੋ ਵੀ ਆਪਣੇ ਲਈ ਦੋ ਹੀ ਨੇ, ਠੀਕ ਆ, ਕਾਰਾਂ ਬਹੁਤ ਨੇ, ਸਾਡੇ ਲਈ ਜਗ੍ਹਾ ਹੀ ਬਹੁਤ ਥੋੜੀ ਆ ਉਰੇ।
ਜਗ੍ਹਾ ਥੋੜ੍ਹੀ ਆ ਵੀਰੇ, ਬਾਕੀ ਗੱਡੀਆਂ ਗਈਆਂ ਵੀ ਹੋਈਆਂ ਨੇਗੀਆਂ, ਬਾਕੀਆਂ ਜਦੋਂ ਗੱਡੀਆਂ ਆ ਜਾਣਗੀਆਂ ਫਿਰ ਆਪਾਂ ਹੁਣ ਇਸ ਟਾਈਮ ਗੱਡੀਆਂ ਘੱਟ ਸੀ, ਜਿੰਨੀਆਂ ਹੈਗੀਆਂ ਸੀ ਆਪਣੇ ਸਾਰੀਆਂ ਉਰੇ ਲਾਤੀਆਂ ਨੇ।
ਹਾਂ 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 ਉਸ ਹਿਸਾਬ ਨਾਲ ਦੇ। ਹੂੰ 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 ਤੇ ਹੁਣ ਆਹ ਕਾਰ ਆ ਬਾਈ ਜਿਹੜੀ ਆਪਣੇ ਲਵੇ ਬਾਈ, ਇਹ ਥਾਰ ਆ ਗਈ, ਇਹ ਮੋਸਟ ਡਿਮਾਂਡਿੰਗ ਕਾਰ ਆ ਗਈ ਅੱਜ ਕੱਲ੍ਹ ਦੇ ਮੁੰਡੇ ਖੁੰਡਿਆਂ ਦੀ ਹਨਾ, ਵੀ ਵੀ ਇਹ ਆ ਕੇ ਅਸੀਂ ਥਾਰ ਹੀ ਚਲਾਉਣੀ ਆ ਬਾਈ ਹਨਾ।
ਹਾਂਜੀ ਜੀ ਬਿਲਕੁਲ, ਹਾਂਜੀ ਵੀਰੇ। ਹਾਂਜੀ ਭਾਜੀ।
ਤੇ ਇਹ ਕਾਰ ਹੈਗੀ, ਇਹਦਾ ਕਿੰਨਾ ਕਰੰਟ ਹੁੰਦਾ ਬਾਈ?
ਵੀਰੇ ਇਹਦਾ ਰੈਂਟ ਤੁਹਾਨੂੰ ਪਹਿਲਾਂ ਵੀ ਦੱਸਿਆ ਆਪਾਂ ਨੇ, ਆਪਾਂ ਆਪਣਾ ਰੈਂਟ ਬਿਲਕੁਲ ਸਾਰਿਆਂ ਤੋਂ ਘੱਟ ਹੀ ਹੋਊਗਾ ਬਾਕੀਆਂ ਤੋਂ, ਆਪਣੇ ਤੋਂ ਵੀਰਾਂ ਤੋਂ।
ਹਾਂਜੀ ਹਾਂਜੀ
ਜਿਵੇਂ ਆਪਾਂ ਕਿਸੇ ਨੂੰ ਆਪਾਂ ਐ ਨਹੀਂ ਕਹਿੰਦੇ ਵੀ ਆਪਣਾ ਕਿਹਦਾ, ਹਰ ਇੱਕ ਦਾ ਰੇਟ ਅਲੱਗ-ਅਲੱਗ ਹੁੰਦਾ।
ਹੂੰ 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 ਹੂੰ
ਆਪਣਾ ਜਿਹੜਾ ਰੇਟ ਲਾਸਟ ਚਾਰ ਹਜ਼ਾਰ ਰੁਪਇਆ, ਚਾਰ ਹਜ਼ਾਰ ਰੁਪਇਆ ਪਰ ਡੇ
ਚਾਰ ਹਜ਼ਾਰ ਰੁਪਈਆ, ਲੈ ਚਾਰ ਹਜ਼ਾਰ ਰੁਪਏ ਪਰ ਡੇ ਦੇ ਹਿਸਾਬ ਨਾਲ ਬਾਈ ਹਨਾ ਤੁਸੀਂ ਲੈ ਕੇ ਜਾ ਸਕਦੇ ਹੋਗੇ। ਤੇ ਬਾਕੀ ਬਾਈ ਹਨਾ ਕਈ ਬਈ ਹੁਣ ਆਪਾਂ ਇਕੱਲੇ ਐਨ ਆਰ I ਦੀ ਨਹੀਂ ਗੱਲ ਕਰਦੇ, ਕੋਈ ਪੰਜਾਬ 'ਚ ਮੇਰਾ ਭਰਾ ਰਹਿੰਦਾ, ਉਹਨਾਂ ਨੂੰ ਵੀ ਤੁਸੀਂ ਗੱਡੀਆਂ ਦੇ ਦੋਗੇ ਬਾਈ ਜੇ ਕਿਸੇ ਨੇ ਲੈਣੀ ਹੋਵੇ?
ਜੀ। ਹਾਂਜੀ ਵੀਰੇ, ਉਹਨਾਂ ਦਾ ਜਿਹੜਾ ਡਾਕੂਮੈਂਟ ਕਾਰਵਾਈ ਜਿਹੜੀ ਪੂਰੀ ਹੈਗੀ, ਆਪਾਂ ਉਹਨਾਂ ਦੇਖ ਕੇ ਸਾਰੀ ਕਾਰਵਾਈ ਦੇ, ਹਾਂ ਦੇਖ ਕੇ ਕਰਕੇ ਆਪਾਂ ਦੇ ਦਾਂਗੇ ਉਹਨਾਂ ਨੂੰ
ਠੀਕ ਆ ਬਾਈ, ਓਕੇ। ਤੇ ਬਾਈ ਹਨਾ ਅਗਲੀ ਆਪਣੇ ਲਵੇ ਜਿਵੇਂ ਆਹ ਆ ਗਈ, ਇਹ ਆ ਗਈ ਬਲੈਕ ਸਕਾਰਪੀਓ, ਬਲੈਕ ਪੈਂਥਰ ਬੋਲਦੀ ਆਪਾਂ ਬਈ ਹਨਾ।
ਜੀ।
ਤੇ ਇਹ ਵੀ ਕਾਰ ਅੱਜ ਆਪਣੇ ਲਵੇ ਅਵੇਲੇਬਲ ਆ। ਇਹਦੇ ਵਿੱਚ ਜਿਵੇਂ ਮੈਂ ਪਹਿਲਾਂ ਦੱਸਿਆ ਤੁਹਾਨੂੰ ਬਾਈ, ਮੋਡੀਫਾਈ ਅਗਰ ਕਿਸੇ ਨੂੰ ਕਾਰ ਚਾਹੀਦੀ ਹੋਵੇ ਬਾਈ ਹਨਾ, ਤਾਂ ਆਈ ਵਾਲੀ ਕਾਰ ਵੀ ਤੁਸੀਂ ਬਾਈ ਹਨਾ ਤੋਂ ਲੈ ਕੇ ਜਾ ਸਕਦੇ ਹੋਗੇ। ਤੇ ਇਹਦੇ ਵੀ ਅਲਾਏ ਵਗੈਰਾ ਐਨ ਚੰਗੀ ਤਰ੍ਹਾਂ ਮੋਡੀਫਾਈ ਕਰੀ, ਆਪਾਂ ਅੰਦਰੋਂ ਵੀ ਦਿਖਾਈਏ ਕਾਰ ਨੂੰ ਬਈ ਹਨਾ।
ਜੀ ਵੀਰੇ,
ਆਪਣੇ Punjabi ਭਰਾਵਾਂ ਦੀ ਇਹ ਵੀ ਪਹਿਲੀ ਪਸੰਦ ਆ, ਦੋ ਤਿੰਨ ਕਾਰਾਂ ਵੀ ਜਿਹੜੀਆਂ ਪਹਿਲੇ ਪਸੰਦ ਤੇ ਚੱਲਦੀਆਂ ਵੀ ਅੱਜ ਕੱਲ੍ਹ ਵੀ ਹਨਾ।
ਪਹਿਲੇ ਪਸੰਦ ਦੀਆਂ ਵੀਰੇ, ਸਭ ਤੋਂ ਵੱਧ ਡਿਮਾਂਡਿੰਗ ਦੇ ਵਿੱਚ ਕਾਰ ਬਲੈਕ ਸਕੋਰਪੀਓ ਹੈਗੀ, ਆਪਣੇ ਕੋਲ ਇਹਦੇ ਨਾਲ ਦੀਆਂ ਗੱਡੀਆਂ ਅੱਠ ਨੌ ਹੈਗੀਆਂ ਨੇਗੀਆਂ।
ਹੂੰ ਅੱਠ ਨੌ ਗੱਡੀਆਂ ਆ।
ਹਾਂਜੀ ਵੀਰੇ।
ਠੀਕ ਹੈ ਬਾਈ, ਲੈ ਵੀ ਅੱਠ ਨੌ ਕਾਰਾਂ ਬਾਈ ਲਵੇ ਖੜੀਆਂ ਬਾਈ, ਜਦੋਂ ਮਰਜ਼ੀ ਜਦੋਂ ਮਰਜ਼ੀ ਕਹੋ ਤੁਸੀਂ, ਤੁਹਾਡੇ ਘਰ ਦੇ ਗੇਟਾਂ ਦੇ ਅੱਗੇ ਤੁਹਾਡੇ ਆਉਣ ਤੋਂ ਪਹਿਲਾਂ ਖੜੀ ਹੋਊਗੀ, ਹਨਾ ਬਾਈ?
ਬਿਲਕੁਲ ਜੀ, ਆਉਣ ਤੋਂ ਪਹਿਲਾਂ।
ਤੇ ਬਸ ਬਾਈ ਨੂੰ ਇੱਕ ਵਾਰ ਤੁਸੀਂ ਕੰਟੈਕਟ ਕਰੋਗੇ, ਨੰਬਰ ਮੈਂ ਸਕਰੀਨ ਤੇ ਪਾਏ ਹੋਏ ਨੇ, ਠੀਕ ਆ? ਤੁਸੀਂ ਬਾਈ ਹੋਰਾਂ ਨੂੰ ਬਸ ਕਾਲ ਕਰਨੀ ਹੈ ਜਸਟ, ਤੇ ਤੁਹਾਡੇ ਘਰ ਦੇ ਗੇਟਾਂ ਅੱਗੇ ਬਾਈ ਕਾਰ ਖੜੀ ਹੋਊਗੀ। ਆ ਲਓ ਬਾਈ, number ਵੀ ਤੁਹਾਡੇ ਜਿਹੜੇ
P P B zero eight E E T zero zero ਸੰਤਾਲੀ ਨੰਬਰ।
ਹਾਂ ਜ਼ੀਰੋ ਜ਼ੀਰੋ ਸੰਤਾਲੀ। ਇਹ ਵੀ ਗੱਲ Punjabi 'ਚ ਕਰੇਜ਼ ਹੁੰਦਾ ਵੀ ਯਾਰ ਸਾਨੂੰ ਨੰਬਰ ਵੀ ਪੀ ਆਈ ਪੀ ਚਾਹੀਦਾ, ਹਨਾ?
ਹਾਂਜੀ ਬਿਲਕੁਲ, ਹਾਂ ਹਾਂਜੀ ਵੀਰੇ, ਹਾਂਜੀ ਹਾਂਜੀ
ਅਰੇ ਨੰਬਰ ਅਲਾਏ ਵੀਲਾਂ ਨੂੰ ਤੇ ਇੱਕ ਰੰਗ ਨੂੰ ਬਈ, ਇਹ ਸਭ ਤੋਂ ਪਹਿਲਾਂ ਸੋਚਿਆ ਜਾਂਦਾ ਵੀ ਯਾਰ ਸਾਨੂੰ ਕਾਰ ਚਾਹੀਦੀ ਆ, ਠੀਕ ਆ, ਟੌਪ ਦੀ ਹੋਵੇ ਬਸ।
ਬਿਲਕੁਲ।
ਤੇ ਇਹ ਵੀ ਸਕਾਰਪੀਓ, ਇਹਦੇ ਇਹਦਾ ਕਿੰਨਾ ਰੈਂਟ ਰੱਖਿਆ ਸੀ ਆਪਾਂ ਵੀ? ਚਾਰ ਹਜ਼ਾਰ ਬਸ ਹਨਾ?
ਹਾਂਜੀ ਵੀਰੇ, ਚਾਰ ਹਜ਼ਾਰ ਰੁਪਇਆ, ਪੈਂਤੀ ਸੌ ਰੁਪਇਆ, ਚਾਰ ਹਜ਼ਾਰ ਪੀਕ ਤੇ ਚਲਾ ਜਾਂਦਾ, ਚਾਰ ਹਜ਼ਾਰ ਰੁਪਇਆ, ਨਾਰਮਲ ਪੈਂਤੀ ਸੌ ਰੁਪਇਆ।
ਚਾਰ ਹਜ਼ਾਰ ਰੁਪਿਆ ਬਈ। ਹੂੰ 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 ਹਾਂਜੀ ਹਾਂ, ਠੀਕ ਆ ਬਾਈ, ਨਾਰਮਲ ਪੈਂਤੀ ਸੌ। ਜਿਵੇਂ ਅੱਜ ਦੀ ਘੜੀ ਤੁਸੀਂ ਅਗਰ ਬੁੱਕ ਕਰਾਉਂਦੇ ਹੋ ਬਾਈ ਹੈ ਨਾ, ਦਸ ਪੰਦਰਾਂ ਦਿਨ ਮਹੀਨੇ ਵਾਸਤੇ, ਜਿੰਨੇ ਮਰਜ਼ੀ ਟਾਈਮ ਵਾਸਤੇ, ਤਾਂ ਪੈਂਤੀ ਸੌ ਰੁਪਏ ਤੋਂ ਤੁਸੀਂ ਸ਼ੁਰੂ ਕਰ ਸਕਦੇ ਆ ਬਾਈ, ਹੈ ਨਾ? ਛੋਟੀਆਂ ਗੱਡੀਆਂ ਦੇ ਵਿੱਚ ਵੀ ਆਪਣੇ ਲਈ ਬਹੁਤ ਜ਼ਿਆਦਾ ਕਰੇਜ਼ ਰਹਿੰਦਾ ਮਿੱਤਰਾਂ ਨੂੰ ਯਾਰ ਵੀ ਆਪਾਂ ਨਾ ਛੋਟੀ ਗੱਡੀ ਜਾਂ ਰੱਖੀਏ ਨਾਲ ਹੁੰਦੇ ਵੀ, ਤਾਂ ਅੱਜ ਦੇ ਵਿੱਚ ਵਰਨਾ ਕਾਰ ਲੈ ਕੇ ਜਾ ਸਕਦੇ ਆ ਬਾਈ ਤੁਸੀਂ ਇਹ ਵੀਰੇ।
ਛੋਟੀ ਗੱਡੀਆਂ ਵਿੱਚ। ਵਰਨਾ ਕਾਰ ਵੀਰੇ, ਇਹਦਾ ਆਪਣਾ ਦੋ ਹਜ਼ਾਰ ਰੁਪਇਆ ਪਰ ਡੇ ਦਾ ਕਿਰਾਇਆ ਜਦੋਂ ਪੀਕ ਤੇ ਹੈਗਾ, ਬਾਕੀ ਆਪਾਂ ਸੋਲਾਂ ਸੌ ਸਤਾਰਾਂ ਸੌ ਰੁਪਏ ਦੇ ਵਿੱਚ ਆਪਾਂ ਦੇ ਦਿੰਦੇ ਹਾਂ।
ਹਾਂਜੀ ਹਾਂ, ਜਦੋਂ ਪੀਕ ਹੂੰ ਜਿਵੇਂ ਅੱਜ ਦੀ ਘੜੀ ਕੋਈ ਬੁੱਕ ਬੁਕਿੰਗ ਲੈਂਦਾ ਤੁਹਾਡਾ ਤਾਂ ਪੰਦਰਾਂ ਸੋਲਾਂ ਸੌ ਰੁਪਏ ਦੇ ਹਿਸਾਬ ਨਾਲ ਬੁਕਿੰਗ ਲੈ ਲਓਗੇ ਤੁਸੀਂ।
ਹਾਂਜੀ, ਪੰਦਰਾਂ ਸੋਲਾਂ ਸੌ ਰੁਪਏ ਦੇ ਵਿੱਚ ਆਪਾਂ ਇਹ ਕਾਰ ਦੇ ਦਾਂਗੇ।
ਠੀਕ ਆ ਬਾਈ, ਲੈ ਵੀ ਵਰਨਾ ਤੁਸੀਂ ਹੈ ਨਾ ਵੀ ਪੰਦਰਾਂ ਸੋਲਾਂ ਸੌ ਤੋਂ ਲੈ ਸਕਦੇ ਹੋ।
ਠੀਕ ਹੈ ਜੀ।
ਤੇ ਇਹ ਕਾਰਾਂ ਜਿਹੜੀਆਂ ਆਪਣੇ ਲਈ ਹਨਾ ਵੀ ਛੋਟੀਆਂ, ਪੰਦਰਾਂ ਸੌ ਰੁਪਏ ਵੀਰੇ।
ਇਹ ਵੀ ਪੰਦਰਾਂ ਸੌ ਰੁਪਏ ਵੀਰੇ ਪਰ ਡੇ, ਇਹ ਵੀ ਸੋਲਾਂ ਸਤਾਰਾਂ ਸੌ ਰੁਪਏ ਪਰ ਡੇ।
ਹੂੰ ਹੂੰ ਇਹ ਵੀ ਸੋਲਾਂ ਸਤਾਰਾਂ ਸੌ ਰੁਪਏ, ਠੀਕ ਹੈ।
ਬਾਕੀ ਇਹ ਜਿਹੜੀਆਂ ਛੋਟੀਆਂ ਗੱਡੀਆਂ ਨੇਗੀਆਂ, ਹੁਣ ਜਿਵੇਂ ਅੱਗੇ ਸੀਜ਼ਨ ਸਟਾਰਟ ਹੋ ਰਿਹਾ ਹੈਗਾ, ਸਰਦੀ ਆ ਰਹੀ ਹੈਗੀ, ਵਿਆਹ ਸ਼ਾਦੀ 'ਚ ਜਾਣਾ ਪੈਂਦਾ, ਕਈ ਆਪਣੇ ਵੀਰ ਆਰਮੀ 'ਚੋਂ ਵੀ ਰਿਟਾਇਰ ਹੁੰਦੇ ਜਿਹੜੇ ਹੁੰਦੇ ਨੇ ਜਾਂ ਫਿਰ ਆਰਮੀ ਦੇ ਵਿੱਚ ਜੋਬ ਕਰ ਰਹੇ ਹੁੰਦੇ ਨੇ, ਉਹ ਆਪਣੇ ਘਰ ਗੱਡੀ ਖੜ੍ਹੀ ਨਹੀਂ ਕਰਦੇ ਲੈ ਕੇ, ਉਹ ਫਿਰ ਉਹ ਦੋ ਤਿੰਨ ਮਹੀਨਿਆਂ ਬਾਅਦ, ਤਿੰਨ ਮਹੀਨਿਆਂ ਬਾਅਦ, ਚਾਰ ਮਹੀਨਿਆਂ ਬਾਅਦ ਆਉਂਦੇ ਨੇਗੇ, ਛੁੱਟੀ ਲੈ ਕੇ ਆਉਂਦੇ ਨੇ ਤੀਹ ਦਿਨ, ਹੈ ਨਾ, ਅਤੇ ਉਹ ਵੀ ਆਪਣੇ ਤੋਂ ਇਹ ਗੱਡੀਆਂ ਤੀਹ ਦਿਨ ਵਾਸਤੇ, ਵੀਹ ਦਿਨ ਵਾਸਤੇ ਲੈ ਜਾਂਦੇ ਨੇ, ਅਤੇ ਆਪਾਂ ਸਿਰਫ ਉਹਨੂੰ ਘੱਟ ਰੇਟ 'ਤੇ ਇੱਕ ਹਜ਼ਾਰ ਰੁਪਏ ਪਰ ਡੇ ਦੇ ਵਿੱਚ ਗੱਡੀ ਦਿੰਦੇ ਹਾਂ।
ਹੂੰ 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 ਹਾਂ ਹੂੰ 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 ਹਾਂਜੀ ਹਾਂ, ਠੀਕ ਹੈ। ਅਬ ਇੱਕ ਹਜ਼ਾਰ ਰੁਪਏ ਪਰ ਡੇ ਦੇ ਹਿਸਾਬ ਨਾਲ ਲੈ ਵੀ ਠੀਕ ਆ, ਤੁਸੀਂ ਸਿਰਫ ਇੱਕ ਹਜ਼ਾਰ ਰੁਪਿਆ ਪਰ ਡੇ ਦੇ ਹਿਸਾਬ ਨਾਲ ਵੀ ਬਾਈ ਤੁਸੀਂ ਬਾਈ ਹੋਰਾਂ ਕੋਲੋਂ ਕਾਰ ਲੈ ਕੇ ਜਾ ਸਕਦੇ ਹੋ ਬਾਈ, ਹਨਾ?
ਹਾਂਜੀ ਵੀਰੇ।
ਕੋਈ ਅਗਰ ਤੁਸੀਂ ਆਪਣਾ ਆਪਾਂ ਕਹਿ ਦਈਏ ਵੀ ਘਰ ਦੇ ਕੰਮ ਨਿਬੇੜਨੇ ਨੇ ਕੋਈ ਦਸ ਦਿਨ, ਪੰਦਰਾਂ ਦਿਨ, ਵੀਹ ਦਿਨ, ਹਨਾ ਬਈ, ਤਾਂ ਤੁਸੀਂ ਇਹ ਕਾਰਾਂ ਲੈ ਕੇ ਜਾ ਸਕਦੇ ਹੋਗੇ। ਤੇ ਉਸ ਤੋਂ ਬਾਅਦ ਬਈ ਹੁਣ ਅਗਲੀ ਗੱਲ ਆਉਂਦੀ ਹੈਗੀ ਆਪਣੇ ਵੈਡਿੰਗ ਦੀ। ਸਾਡੇ ਵਿਆਹ ਨੇ ਮੰਨ ਕੇ ਚੱਲੋ ਬਈ, ਹਨਾ?
ਹਾਂਜੀ ਵੀਰੇ
ਤੇ ਕੋਈ ਜੇ ਕਿਸੇ ਨੇ ਬਈ ਹਨਾ ਵਿਆਹ ਵਾਸਤੇ, ਡੋਲੀ ਵਾਸਤੇ ਗੱਡੀਆਂ ਲੈਣੀਆਂ, ਤਾਂ ਤੁਸੀਂ ਆਹ ਕਾਰਾਂ ਚੋਂ ਵੀ ਚੂਜ਼ ਕਰ ਸਕਦੇ ਹੋ ਬਈ।
ਜੀ।
ਇਹਦੇ ਵਿੱਚ ਵੀਰੇ ਆਪਣੇ ਲਵੇ ਜਿਵੇਂ ਹਨਾ ਆਡੀ ਆ ਗਈ, ਇਹ ਕਿਹੜੀ ਆਡੀ ਹੈ ਬਾਈ ਆਪਣੇ ਲਵੇ?
ਓਡੀ ਏ ਸਿਕਸ ਹੈ।
ਏ ਸਿਕਸ ਵੀਰੇ, ਠੀਕ ਹੈ, ਏ ਸਿਕਸ ਵੀ ਹਨਾ।
ਹਾਂਜੀ, ਆਪਣੇ ਕੋਲ
ਇਹ ਇਹ ਤੁਸੀਂ ਕਾਰ ਲੈ ਕੇ ਜਾ, ਇਹ ਵੀ ਬਾਈ ਬਹੁਤ ਪ੍ਰੀਮੀਅਮ ਕਾਰ ਹੁੰਦੀ ਹੈਗੀ ਬਾਈ, ਹਨਾ?
ਏ ਫੋਰ ਵੀ ਹੈਗੀ ਆ, ਏ ਸਿਕਸ ਵੀ ਹੈਗੀ ਆ,
ਹੂੰ ਹੂੰ ਹਾਂ, ਐਕਸ ਜੇ ਐਲ ਵਗੈਰਾ ਸਾਰੀਆਂ ਹੈਗੀਆਂ, ਐਕਸ ਜੇ ਐਲ।
ਐਕਸ ਜੇ ਐਲ ਆਪਣੇ ਕੋਲ ਵੀਰੇ ਆ ਖੜੀ ਆ, ਐਕਸ ਜੇ ਐਲ ਖੜੀ ਆ, ਰੇਂਜ ਰੋਵਰ ਖੜੀ ਆ।
ਠੀਕ ਹੈ ਬਾਈ, ਆ ਆ ਵੀ ਖੜੀ ਆ ਬਾਈ, ਹਨਾ?
ਬਾਕੀ ਨੇ ਆਪਣੇ ਕੋਲੇ ਸਿਰਫ ਇਹ ਗੱਡੀਆਂ ਨਹੀਂ ਹੈਗੀਆਂ, ਆਪਣੇ ਕੋਲ ਹੋਰ ਵੀ ਗੱਡੀਆਂ ਵੈਡਿੰਗ ਵਾਲੀ ਕਾਰ ਵਾਲੀਆਂ ਹੈਗੀਆਂ ਨੇ।
ਇਹ ਹੂੰ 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 ਹੂੰ
ਵੈਡਿੰਗ ਕਾਰ ਦੇ ਵਿੱਚ ਜੋ ਉਹਨਾਂ ਦੀ ਡਿਮਾਂਡ ਹੋਊਗੀ ਆਪਾਂ ਡਿਮਾਂਡ ਤੇ ਗੱਡੀ ਹਰ ਇੱਕ ਗੱਡੀ ਦਿੰਦੇ ਹਾਂ ਆਪਾਂ, ਜੀ ਵੈਗਨ ਵੀ ਆਪਾਂ ਦੇ ਦਾਂਗੇ ਸੰਗਰੂਰ ਦੇ ਵਿੱਚ।
ਹੂੰ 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 ਠੀਕ ਆ ਬਾਈ, ਓਕੇ। ਮਤਲਬ ਬਾਈ ਹਨਾ ਤੁਹਾਨੇ ਸਾਨੂੰ ਕਹਿਣਾ ਹੈ ਵੀ ਜਸ ਸਾਨੂੰ ਬਈ ਆਹ ਕਾਰ ਚਾਹੀਦੀ ਆ, ਠੀਕ ਆ, ਤੁਹਾਡੇ ਦਰਾਂ ਅੱਗੇ ਹਾਜ਼ਰ ਹੋ ਜੂਗੀ ਜਿਹੜੀ ਡੇਟ ਨੂੰ ਤੁਸੀਂ ਕਹੋਗੇ।
ਬਿਲਕੁਲ ਜੀ,
ਇੱਕ ਵਾਰ ਨਾ ਆਪਾਂ ਤੁਹਾਨੂੰ ਆਹ ਕਾਰ ਅੰਦਰੋਂ ਦਿਖਾਉਣੇ ਆ ਬਾਈ ਹਨਾ। ਇਹ ਕਾਰ ਬਾਈ ਗੁਰਪ੍ਰੀਤ ਇੱਕ ਵਾਰ ਆਪਾਂ ਅੰਦਰੋਂ ਦਿਖਾ ਦਈਏ। ਇਹ ਕਾਰ ਬਾਈ ਅੰਦਰੋਂ ਨਾ ਫੀਲ ਹੀ ਹੋਰ ਆਉਂਦਾ ਇਹ ਕਾਰ 'ਚ ਬਹਿ ਕੇ ਬਾਈ ਹਨਾ।
ਬਿਲਕੁਲ। ਹਾਂਜੀ, ਮਸਾਜਰ ਲੱਗੇ ਨੇ ਵੀਰੇ ਕਾਇਦਾ, ਉੱਪਰ ਸਨਰੂਫ ਸਾਰਾ ਖੁੱਲਦਾ
ਹੂੰ ਠੀਕ ਹੈ ਬਾਈ, ਦੇਖੋ ਪੂਰਾ ਸਨਰੂਫ ਬਈ ਹਨਾ, ਜਿਵੇਂ ਵੀਡੀਓ ਸ਼ੂਟ ਵਗੈਰਾ ਕਰਾਉਣਾ ਵਿਆਹ ਲਈ ਵਗੈਰਾ। ਅੱਛਾ ਬਾਈ, ਗਾਣਿਆਂ ਵਾਸਤੇ ਵੀ ਤੁਸੀਂ ਦੇ ਦਿੰਦੇ ਆਂਗੇ ਆਪਾਂ ਗੱਡੀਆਂ?
ਜੀ। ਹਾਂਜੀ ਵੀਰੇ, ਗਾਣਿਆਂ ਵਾਸਤੇ ਵੀ ਦੇ ਜੀ।
ਠੀਕ ਹੈ। ਤੇ ਬਾਈ ਕੋਈ ਗਾਣੇ ਵਗੈਰਾ ਸ਼ੂਟ ਕਰਵਾਉਣੇ ਨੇ ਬਈ ਹਨਾ, ਤਾਂ ਤੁਸੀਂ ਆਹ ਗੱਡੀਆਂ ਬਈ ਹਨਾ ਬਾਈ ਹੋਰਾਂ ਤੋਂ ਤੁਸੀਂ ਰੈਂਟ ਤੇ ਲੈ ਕੇ ਜਾ ਸਕਦੇ ਹੋਗੇ। ਸਾਰਾ ਕੁਝ ਉਰੀ ਮਿਲ ਜਾਣਾ ਬਾਈ ਤੁਹਾਨੂੰ ਹਨਾ, ਰੇਟ ਕੁਝ ਵੀ ਨਹੀਂ ਹੈ ਨਾ ਬਾਈ ਇਹਨਾਂ ਕਾਰਾਂ ਦੇ ਬਾਈ ਹਨਾ। ਜਿਵੇਂ ਮੈਂ ਗੱਲ ਕਰਾਂ, ਅਗਰ ਕੋਈ ਗਾਣੇ ਵਗੈਰਾ ਸ਼ੂਟ ਤੇ ਲੈ ਕੇ ਜਾਂਦਾ ਕੋਈ ਪਰ ਡੇ ਦੇ ਹਿਸਾਬ ਨਾਲ ਹਨਾ, ਉਹ ਉਹ ਗਾਣੇ ਦਾ ਤਾਂ ਹੁੰਦੀ ਤਿੰਨ ਚਾਰ ਦਿਨਾਂ ਦਾ ਸ਼ੂਟ, ਉਹਦੇ ਵਾਸਤੇ
ਜੀ। ਹਾਂਜੀ ਵੀਰੇ, ਉਹਨਾਂ ਉਹਦੇ ਵਾਸਤੇ ਵੀ ਲੈ ਕੇ ਜਾ ਸਕਦੇ ਨੇ, ਕੋਈ ਉਹ ਨਹੀਂ।
ਠੀਕ ਹੈ ਬਾਈ।
ਟਾਈਮ ਦੇ ਅਕੋਰਡਿੰਗ, ਬੁਕਿੰਗ ਦੇ ਅਕੋਰਡਿੰਗ ਆਪਾਂ ਉਹਦੇ ਨਾਲ ਆਪਾਂ ਕਰ ਸਕਦੇ ਹਾਂ, ਡੀਲ ਕਰ ਸਕਦੇ ਹਾਂ।
ਹੂੰ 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 ਡੀਲ ਕਰ ਹੋ ਜੂਗੀ, ਠੀਕ ਆ ਬਾਈ। ਤੇ ਬਾਈ ਆਪਣੇ ਲਵੇ ਰੇਂਜ ਰੋਵਰ ਵੀ ਖੜੀ ਹੈ, ਠੀਕ ਹੈ ਬਾਈ। ਉਹ ਦੇਖੋ ਬਾਈ ਨੇ ਆਉਂਦੇ ਸਾਰ ਸੈਲਫ ਮਾਰਤੀ, ਤਾਂ ਹੈ ਹੀ ਝੋਟਾ ਕਾਰ ਆ ਬਾਈ ਹਨਾ।
ਹਾਂਜੀ ਹਾਂ ਹਾਂਜੀ ਹਾਂਜੀ
ਤੇ ਇਹ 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 ਜ਼ਿਆਦਾ ਪ੍ਰੈਫਰ ਕਰਦੇ ਨੇ ਬਾਈ ਆਪਣੇ ਪੁਰਾਣੀ ਸ਼ੇਪ ਨੂੰ। ਇਹ ਬਾਈ ਸਿੱਧੂ ਵੇਲੇ ਦੀ ਕਾਰ ਆ ਬਾਈ ਹਨਾ, ਉਹ ਬਾਈ ਸਿੱਧੂ ਲਵੇ ਵੀ ਕਾਰ ਹੁੰਦੀ ਸੀ ਇਹਦੇ ਨਾਲ ਦੀ।
ਬਿਲਕੁਲ।
ਦੇਖੋ ਇਹ ਹੈਗੀ ਹੈਗੀ ਆਪਣੀ ਏਅਰਮੈਟਿਕ ਸਸਪੈਂਸ਼ਨ ਵਾਲੀ, ਹੁਣੀ ਤੁਹਾਡੇ ਸਾਹਮਣੇ ਇਹ ਉੱਚੀ ਹੋਈ ਆ ਬਾਈ ਹਨਾ।
ਹਾਂਜੀ ਹਾਂਜੀ
ਤੇ ਕਾਰ ਵੀ ਉੱਚੀ ਆ ਤਾਂ ਰੁਤਬਾ ਵੀ ਉੱਚਾ ਬਾਈ।
ਹਾਂਜੀ ਵੀਰੇ,
ਇਹ ਵੀ ਤੁਸੀਂ ਬਾਈ ਹੋਰਾਂ ਤੋਂ ਬੁਕਿੰਗ ਕਾਰ ਦੀ ਲੈ ਸਕਦੇ ਆ ਬਾਈ ਹਨਾ। ਤੇ ਬਾਕੀ
ਬਾਈ ਸਿੱਧੂ ਵੀ ਲੈ ਕੇ ਗਿਆ ਆਪਣੇ ਤੋਂ ਇਹ ਇੱਕ ਦੋ ਵਾਰ।
ਅੱਛਾ ਇਹੀ ਕਾਰ, ਠੀਕ ਹੈ।
ਹਾਂਜੀ ਹਾਂਜੀ ਵੀਰੇ,
ਤੇ ਬਾਈ ਇਹ ਵੀ ਬਾਈ ਹਨਾ ਇੱਕ ਹੁਣ ਬਾਈ ਕੀ ਕਹਿ ਸਕਦੇ ਆ ਉਹ ਚੀਜ਼ ਬਾਰੇ ਹਨਾ।
ਜਦੋਂ ਉਹ ਪਹਿਲਾਂ ਗਾਣੇ ਸਟਾਰਟ ਹੋਏ ਸੀ, ਮਤਲਬ ਉਹਨਾਂ ਨੇ ਕੀਤੇ ਸੀ, ਉਦੋਂ ਬਾਈ ਨੇ ਯੂਜ਼ ਕੀਤੀ ਹੈ ਆਪਣੀ ਕਾਰ।
ਹਾਂ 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 ਹੂੰ ਹੂੰ ਓਕੇ। ਤੇ ਬਾਈ ਹਨਾ ਇਹ ਸੀਗੇ ਅੱਜ ਦੀਆਂ ਕਾਰਾਂ ਬਾਈ। ਕੋਈ ਮੇਰਾ ਭਰਾ ਵੈਡਿੰਗ ਵਾਸਤੇ, ਰੈਂਟਲ ਵਾਸਤੇ ਅਗਰ ਕੋਈ ਕਾਰ ਲੈ ਕੇ ਜਾਣਾ ਚਾਹੁੰਦਾ ਤਾਂ ਬਾਈ ਹੋਰਾਂ ਨਾਲ ਸੰਪਰਕ ਕਰ ਸਕਦਾ, ਮੈਂ ਨੰਬਰ ਨੀਚੇ ਪਾਏ ਹੋਏ ਨੇ, ਠੀਕ ਆ। ਤੇ ਬਾਈ ਹੋਰਾਂ ਦਾ ਪੇਜ ਮੈਂ ਮੈਂਸ਼ਨ ਕਰ ਦੂੰਗਾ ਬਾਈ ਹਨਾ। ਵੈਸੇ ਇੰਸਟਾਗ੍ਰਾਮ ਦਾ ਪੇਜ ਆਪਾਂ ਬੋਲ ਹੀ ਦਈਏ ਬਾਈ ਹਨਾ, ਕੀ ਪੇਜ ਹੈ?
ਬਾਈ ਮੇਰੇ ਇੰਸਟਾਗ੍ਰਾਮ ਦਾ ਸਰਦਾਰ ਸਾਹਿਬ ਰੈਂਟਲ ਕਾਰ ਜੀ।
ਸਰਦਾਰ ਸਾਹਿਬ ਰੈਂਟਲ ਕਾਰ, ਠੀਕ ਆ।
ਹਾਂਜੀ ਬਾਈ, ਜੇ ਸਿੱਧੂ ਦਾ ਨਾਮ, ਬਾਈ ਸਿੱਧੂ ਦਾ ਨਾਮ ਲੈ ਕੇ ਆਊ ਕੋਈ ਫੈਨ ਹੋਊ ਨਾ, ਉਹਦੇ ਵਾਸਤੇ ਵੱਖਰਾ ਡਿਸਕਾਊਂਟ ਹੋਊਗਾ ਮੇਰੇ ਵੱਲੋਂ।
ਹਾਂ ਲੈ ਬਈ ਠੀਕ ਹੈ। ਤੇ ਆ ਜਾਓ ਬਾਈ ਹਨਾ, ਤੇ ਮਿਲਦੇ ਆ ਬਹੁਤ ਛੇਤੀ ਬਾਈ ਕਿਸੇ ਨਵੀਂ ਵੀਡੀਓ ਦੇ ਨਾਲ ਬਾਈ। ਸਤਿ ਸ਼੍ਰੀ ਅਕਾਲ।